Ekta Lehar ਦੀ ਟੀਮ ਇਸ ਵਕਤ ਗੁੱਗਾ ਯਾਰ ਵੀਰ ਮੰਦਰ, ਗੁੱਗਾ ਸਾਈਂ ਮੰਦਰ ਵਿਖੇ ਮੌਜੂਦ ਆ। ਜੈਕਾਰਾ ਗੁੱਗਾ ਯਾਰ ਵੀਰ ਦਾ! ਜੈਕਾਰਾ ਗੁੱਗਾ ਯਾਰ ਵੀਰ ਦਾ! ਗੁੱਗਾ ਯਾਰ ਵੀਰ ਮੰਦਰ ਵਿਖੇ ਅੱਜ ਰੌਣਕਾਂ ਲੱਗੀਆਂ ਹੋਈਆਂ, ਚਾਰ ਚੰਦ ਲੱਗੇ ਆ, ਨੱਚਿਆ ਜਾ ਰਿਹਾ, ਗਾਇਆ ਜਾ ਰਿਹਾ, ਕਿਉਂਕਿ ਹਿੰਦੂਆਂ ਦੇ ਹਿਸਾਬ ਨਾਲ ਜਿਹੜਾ ਨਵਾਂ ਸਾਲ ਆ, ਉਹ ਨਵਾਂ ਸਾਲ ਇੱਥੇ ਮਨਾਇਆ ਜਾ ਰਿਹਾ ਵਾ। ਨਵੇਂ ਸਾਲ ਦੀਆਂ ਤਸਵੀਰਾਂ ਤੁਹਾਨੂੰ ਗੁੱਗਾ ਸਾਈਂ ਮੰਦਰ ਤੋਂ ਦਿਖਾ ਰਹੇ ਹਾਂ। ਨਵਾਂ ਸਾਲ ਕਿਉਂ ਮਨਾਇਆ ਜਾਂਦਾ ਆ, ਇਸ ਦੇ ਬਾਰੇ ਸਭ ਨਾਲੋਂ ਪਹਿਲੇ ਗੱਲਬਾਤ ਥੋੜ੍ਹੀ ਜਿਹੀ ਧਰਮਪਾਲ ਛਾਬੜਾ ਜੀ, ਜਿਹੜੇ ਕਿ ਹਰ ਹਫਤੇ ਇੱਥੇ ਸੰਕੀਰਤਨ ਵੀ ਕਰਾਉਂਦੇ ਨੇ, ਔਰ ਅਨਿਲ ਬਾਬਾ ਜੈਰਤ ਜੀ ਅੱਜ ਇੱਥੇ ਪਹੁੰਚੇ ਨੇ ਬਜਵਾੜਾ ਤੋਂ, ਸੰਗਤ ਸਾਰੀ ਨਾਲ ਆ, ਪੋਪਲੀ ਸਾਹਿਬ ਨਾਲ ਨੇ। ਪਹਿਲੇ ਧਰਮਪਾਲ ਛਾਬੜਾ ਜੀ ਦੇ ਨਾਲ ਗੱਲਬਾਤ ਕਰਾਂਗੇ ਅੱਜ ਦੇ ਬਾਰੇ ਜੀ। ਜੀ, ਸਭ ਤੋਂ ਪਹਿਲੇ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਧਰਮਪਾਲ ਛਾਬੜਾ। ਇਹ ਜਿਹੜਾ ਹਿੰਦੂ ਨਵ ਵਰਸ਼ ਹੈ, ਇਹ ਸਾਡਾ ਸਨਾਤਨ ਨਵ ਵਰਸ਼ ਹੈ। ਚੇਤਰ ਦੇ ਮਹੀਨੇ ਦੇ ਵਿੱਚ ਸੁਣਨ ਦੇ ਵਿੱਚ ਇਹ ਆਇਆ, ਬ੍ਰਹਮਾ ਜੀ ਨੇ ਸ੍ਰਿਸ਼ਟੀ ਰਚੀ ਸੀ। ਇਸ ਵਾਸਤੇ ਜਿਹੜਾ ਸਾਡਾ ਨਵਾਂ ਵਰਸ਼ ਹੈ, ਹਿੰਦੂ ਵਰਸ਼ ਹੈ, ਚੇਤਰ ਤੋਂ ਸ਼ੁਰੂ ਹੁੰਦਾ ਹੈ। ਤੋ ਮੈਂ ਸਾਰੀ ਸੰਗਤ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਇਸੇ ਤਰ੍ਹਾਂ ਹੀ ਹੁੰਮ ਹੁਮਾ ਕੇ ਬਾਬਾ ਜੀ ਦਾ ਆਸ਼ੀਰਵਾਦ ਲਿਆ ਕਰੋ। ਔਰ ਸਾਡੇ ਕੋਲ ਭਗਤ ਜੀ ਆਏ ਨੇ ਜਿਹੜੇ ਬਜਵਾੜਾ ਕਲਾਂ ਦੇ ਗੱਦੀ ਦੇ ਨਸ਼ੀਨ ਨੇ, ਉਹਨਾਂ ਦਾ ਦੋਨੋਂ ਹੱਥ ਜੋੜ ਕੇ, ਚਰਨਾਂ ਨੂੰ ਹੱਥ ਲਾ ਕੇ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ ਔਰ ਸਾਰੀ ਸੰਗਤ ਨੂੰ ਜੀ ਆਇਆਂ ਕਹਿੰਦੇ ਹਾਂ। ਜੈਕਾਰਾ ਬਾਬਾ ਗੁੱਗਾ ਜਾਹਰ ਵੀਰ ਜੀ ਦਾ। ਜੀ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ।
ਜੈਕਾਰਾ ਜੀ, ਅੱਜ ਗੁੱਗਾ ਸਾਈਂ ਮੰਦਿਰ ਪਹੁੰਚੇ ਹੋ, ਰੌਣਕਾਂ ਲੱਗੀਆਂ ਹੋਈਆਂ ਆ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਮੇਰੇ ਵੱਲੋਂ ਪਹਿਲਾਂ ਸਭ ਤੋਂ ਜੈ ਬਾਬਾ ਜੀ ਦੀ। ਮੈਂ ਆਪਣੀ ਸੰਗਤ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਤੇ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਸਾਰੀ ਸੰਗਤ, ਸਾਰੇ ਦੇਸ਼ ਵਾਸੀ ਸਭ ਸਹਿਯੋਗ ਬਣ ਕੇ ਰਹੋ, ਹਿੰਦੂ ਧਰਮ ਨੂੰ ਅਪ ਕਰੋ। ਸਾਰਿਆਂ ਨੂੰ ਜੈ ਮਾਤਾ ਦੀ, ਜੈ ਬਾਬਾ ਜੀ।
ਗੱਲਬਾਤ ਕੁਛ ਥੋੜ੍ਹੀ ਜਿਹੀ ਹੋਰ ਕਰ ਲੈਂਦੇ ਹਾਂ। ਜੈ ਬੋਲੋ, ਬੋਲੋ, ਬੋਲੋ।
ਜੈਕਾਰਾ ਬਾਬਾ ਗੁੱਗਾ ਜਾਹਰ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਭਗਤ ਚੰਦਰ ਕਿਸ਼ੋਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਭਗਤ ਹਰੀਸ਼ ਭੱਲਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਜ ਬਹੁਤ ਹੀ ਖੁਸ਼ੀਆਂ ਵਾਲਾ ਮਾਹੌਲ ਗੁੱਗਾ ਥਾਈ ਮੰਦਿਰ ਨਕੋਦਰ ਵਿਖੇ ਬਣਿਆ ਹੋਇਆ ਹੈ। ਸਾਰੀ ਸੰਗਤ ਵੱਲੋਂ, ਮੁਹੱਲਾ ਵਾਸੀਆਂ ਵੱਲੋਂ ਹੋਲੀ ਦੇ ਉਪਲਕਸ਼ ਦੇ ਵਿੱਚ, ਨਵੇਂ ਸਾਲ ਦੇ ਉਪਲਕਸ਼ ਦੇ ਵਿੱਚ ਮਹਾਮਾਈ ਜੀ ਦਾ ਕੀਰਤਨ ਕਰਵਾਇਆ ਜਾ ਰਿਹਾ ਹੈ। ਇਸ ਦੇ ਉਪਲਕਸ਼ ਦੇ ਵਿੱਚ ਸਾਰੀ ਸੰਗਤ ਵੱਲੋਂ ਵਿਸ਼ੇਸ਼ ਜੋ ਨਿਮੰਤਰਣ ਪੱਤਰ ਭਗਤ ਅਨਿਲ ਕੁਮਾਰ ਜੈਰਸ ਜੀ, ਮੰਦਿਰ ਗੁੱਗਾ ਜਾਹਰ ਵੀਰ ਬਜਵਾੜਾ ਕਲਾਂ ਦੇ ਗੱਦੀ ਨਸ਼ੀਨ ਨੇ, ਉਹਨਾਂ ਤੱਕ ਪਹੁੰਚਾਇਆ ਗਿਆ ਤੇ ਬਾਬਾ ਜੀ ਆਪ ਅੱਜ ਸਾਰੀ ਸੰਗਤ ਦੇ ਨਾਲ ਬਾਬਾ ਜੀ ਦੇ ਦਰਬਾਰ ਮਹਾਮਾਈ ਦੇ ਚਰਨਾਂ ਦੇ ਵਿੱਚ ਸਾਰੇ ਪਹੁੰਚੇ ਨੇ। ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਮਿਲ ਕੇ ਸਾਰੇ ਮਾਂ ਦਾ ਗੁਣਗਾਨ ਕਰਾਂਗੇ ਅੱਜ ਦੇ ਦਿਨ ਦੀਆਂ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਮਾਤਾ ਦੀ।
ਅੱਜ ਦੇ ਦਿਨ ਤੇ ਸਭ ਤੋਂ ਪਹਿਲਾਂ ਮੈਂ ਛਾਬੜਾ ਸਾਹਿਬ ਨੂੰ ਬਹੁਤ ਵਧਾਈ ਦਿੰਦਾ, ਜੋ ਸਾਰਾ ਉਪਰਾਲਾ ਸਾਰੇ ਸਾਥੀਆਂ ਨੂੰ ਨਾਲ ਲੈ ਕੇ, ਮੁਹੱਲੇ ਨੂੰ ਨਾਲ ਲੈ ਕੇ ਜੋ ਹਰ ਸਾਲ ਕਰਦੇ ਨੇ, ਇਹ ਬਹੁਤ ਵਧਾਈ ਦੇ ਪਾਤਰ ਆ। ਅੱਜ ਦੇ ਨਵੇਂ ਸਾਲ ਦੇ ਦਿਨ ਤੇ ਮੈਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਤੋ ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਗੁੱਗਾ ਜਾਹਰਵੀਰ ਮੰਦਿਰ ਨਕੋਦਰ ਤੋਂ ਦਿਖਾ ਰਹੇ ਸੀ, ਜਿੱਥੇ ਅੱਜ ਹਿੰਦੂਆਂ ਦੇ ਨਵੇਂ ਸਾਲ ਤੇ ਇੱਕ ਪ੍ਰੋਗਰਾਮ ਕਰਾਇਆ ਗਿਆ, ਕੀਰਤਨ ਕਰਾਇਆ ਗਿਆ। ਜੈਕਾਰਾ ਗੁੱਗਾ ਜਾਹਰਵੀਰ ਦਾ। ਸੰਗਤਾਂ ਬਹੁਤ ਦੂਰੋਂ ਦੂਰੋਂ ਇੱਥੇ ਆਈਆਂ ਨੇ, ਖਾਸ ਤੌਰ ਤੇ ਅਨਿਲ ਬਾਬਾ ਜੈਰਥ ਜੀ ਗੱਦੀ ਨਸ਼ੀਨ ਜਿਹੜੇ ਬਜਵਾੜਾ ਕਲਾਂ ਤੋਂ ਨੇ, ਉਹ ਆਪਣੀ ਪੂਰੀ ਸੰਗਤ ਦੇ ਨਾਲ ਇੱਥੇ ਆਏ ਨੇ ਔਰ ਧਰਮਪਾਲ ਛਾਬੜਾ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਕਰਵਾਇਆ ਜਾਂਦਾ ਵਾ। ਲੰਗਰ ਲਗਾਏ ਗਏ ਨੇ, ਕੀਰਤਨ ਹੋ ਰਹੇ ਨੇ, ਭਗਤ ਨੱਚ ਰਹੇ ਨੇ। ਸਾਰੀਆਂ ਤਸਵੀਰਾਂ ਤੁਹਾਨੂੰ ਗੁੱਗਾ ਸਾਈਂ ਮੰਦਿਰ ਨਕੋਦਰ ਤੋਂ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, ਨਕੋਦਰ।